ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੇਖਾ ਕਲਾਂ ਦੇ ਵਿੱਚ। ਸੇਖਾ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਰਹਿ ਜਾਂਦਾ ਵਾ ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਮਿੱਤਰੋ ਸਮਾਲਸਰ ਨੂੰ ਆਉਣੇ ਆ ਤੇ ਸਮਾਲਸਰ ਤੋਂ ਸਿੱਧੀ ਸੜਕ ਆ ਜਿਹੜੀ ਉਹ ਸੇਖਾ ਕਲਾਂ ਪਿੰਡ ਦੇ ਵਿੱਚ ਲੈ ਕੇ ਆਉਂਦੀ ਆ। ਤੇ ਸੇਖਾ ਕਲਾਂ ਪਿੰਡ ਦੇ ਵਿੱਚ ਭਿੰਦੇ ਸਰਪੰਚ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਤੇ ਇੱਕ ਗਾਂ ਵਿਕਾਊ ਆ ਬਾਈ ਹੁਣਾਂ ਦੀ। ਬਹੁਤ ਚੰਗਾ ਰਿਕਾਰਡ ਆ, ਚੰਗੇ ਢਾਂਚੇ ਦੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਿੰਨਵਾਂ ਸੂਆ ਸੂੰਦੀ ਆ, ਕਿਹੜਾ ਇਹਦਾ ਪੱਖ ਆ, ਉਹ ਸਾਰੀ ਜਾਣਕਾਰੀ ਤੁਹਾਨੂੰ ਦੇ ਦਿੰਦਾ ਮੈਂ। ਆਓ ਮਿਲਦੇ ਆ, ਪਹਿਲਾਂ ਜਾਣਕਾਰੀ ਲੈਂਦੇ ਆ, ਫਿਰ ਅਗਲੀ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਬਾਈ?
ਹਾਂਜੀ ਹਾਂਜੀ, ਵਧੀਆ ਸਾਰਾ।
ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਕਰਦੀ ਬਾਈ ਆਪਣਾ ਤੇ ਘਰ ਪਿੰਦਾ ਸਰਪੰਚ ਹੈ ਨਾ ਬਾਈ?
ਨਾਮ ਆਪਣਾ ਸ਼ਨੀ ਹੈ ਜੀ। ਹਾਂਜੀ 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 ਹਾਂਜੀ।
ਪਿੰਦੇ ਸਰਪੰਚ ਦਾ ਹੀ ਪੁੱਛ ਹੈ ਨਾ ਜੀ? ਠੀਕ ਹੈ ਬਾਈ। ਅੱਛਾ, ਗੱਲ ਇਹ ਆ ਬਾਈ, ਵੈੜ ਜਿਹੜੀ ਵੇਚਣੀ ਆਪਾਂ ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ।
ਦੂਜਾ ਸੂਆ ਐਤਕੀ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਵੀਰੇ ਇਹਦੇ ਸੂਣ ਦੇ ਵਿੱਚ ਹਜੇ?
ਹਾਂਜੀ। ਇਹਦੇ 28 ਤਰੀਕ ਨੂੰ ਦਿਨ ਪੂਰੇ ਆ ਜੀ।
28 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ।
ਦੁੱਧ ਕਿੰਨਾ ਦੇ ਦਿੰਦੀ ਆ ਫਿਰ ਇਹ ਕਹਿਣ?
ਦੁੱਧ ਇਹ ਦੇ ਦੂਗੀ 22-23 ਕਿੱਲੋ ਜੀ।
22-23 ਕਿਲੋ ਦੁੱਧ ਦੇ ਦਿੰਦੀ
ਚੰਗੀ ਸੇਵਾ ਨਾਲ 22-23 ਕਿੱਲੋ ਦੁੱਧ ਪਾ ਦੂਗੀ ਜੀ।
ਪਾ ਦੂਗੀ। ਵੈੜ ਚੰਗੀ ਆ ਮੰਨ ਲਾ।
ਹਾਂਜੀ ਹਾਂਜੀ।
ਅੱਛਾ, ਇਹ ਦੂਜਾ ਪਲੀ ਪੁਲੀ ਚੰਗੀ ਆ ਹਨਾ, ਸੇਵਾ ਸੁਵਾ ਵਧੀਆ ਕੀਤੀ ਹੋਈ ਆ।
ਹਾਂਜੀ, ਸਾਂਭੀ ਆ ਬਈ, ਸਾਂਭੀ ਬਹੁਤ ਆ ਵਧੀਆ।
ਦਿਨ ਤਾਂ ਹਜੇ ਮੇਰਾ ਹਿਸਾਬ ਨਾਲ 5-7 ਲੈ ਜੂਗੀ ਯਾਰ, ਤੋਂ ਢਿੱਲੀ ਢੁੱਲੀ ਨਹੀਂ ਵੈੜ ਹਨਾ।
ਹਾਂਜੀ ਹਾਂਜੀ, ਵੱਧ ਵੀ ਲਿਆ ਸਕਦੀ, ਦੋ ਘੱਟ ਵੀ ਲਿਆ ਸਕਦੀ।
ਹਾਂ, ਮੌਕੇ ਤੇ ਡਿਪੈਂਡ ਆ ਹਨਾ। ਉਂਝ ਸੋਹਣੀ ਸੁਨੱਖੀ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਅੱਛਾ ਵੀਰੇ, ਇਹਦਾ ਰੇਟ ਫਿਰ ਬਾਈ?
ਰੇਟ ਬਾਈ ਇਹਦਾ 80,000 ਰੁਪਈਆ ਜੀ।
80,000 ਰੁਪਏ ਮਾਣ ਤਾਨ ਵਿੱਚ ਵੀਰੇ।
ਕੋਈ ਨਹੀਂ, ਕਰ ਦਾਂਗੇ ਬਈ।
ਠੀਕ ਆ ਬਾਈ। ਤੋਰੀਏ ਵੀਰੇ, ਕੱਢੀ ਬਾਹਰ ਨੂੰ ਮਾੜਾ ਜਿਹਾ। ਸੀਮਨ ਦੀ ਨਾ ਇਹਦੀ ਡਿਟੇਲ ਹੈਗੀ ਆ ਬਾਈ, ਤੇ ਨਾ ਹੀ ਆਪਾਂ ਪੁੱਛੀ ਆ ਤੇ ਨਾ ਹੀ ਆਪਾਂ ਦੱਸਣੀ ਆ, ਕਿਉਂਕਿ ਇਹਦੇ ਬਾਰੇ ਬਾਈ ਨੇ ਪਹਿਲਾਂ ਹੀ ਦੱਸਤਾ ਵੀ ਆਪਣੇ ਕੋਲ ਕੋਈ ਰਿਕਾਰਡ ਨਹੀਂ ਹੈਗਾ ਸਾਬਿਆ। ਆ ਦੂਜਾ ਸੂਆ ਸੂੰਦੀ ਆ, ਦਿਨ 5-7 ਕੱਢਦੀ ਆ ਮਿੱਤਰੋ, ਦੁੱਧ 22-23 ਕਿਲੋ ਦੇ ਦਿੰਦੀ ਆ ਤੇ ਦੇਣ ਵਾਲੀ ਵੈੜ ਵੀ। ਇੱਕ ਗੱਲ ਹੋਰ ਆ ਵੀ ਗਰਮੀ ਵੀ ਨਹੀਂ ਮਨਾਉਣੀ ਇਹਨੇ ਹਨਾ ਬਾਈ?
ਹਾਂਜੀ ਹਾਂਜੀ, ਗਰਮੀ ਨਹੀਂ ਮੰਨਦੀ।
ਗਰਮੀ ਨਹੀਂ ਮਨਾਉਂਦੀ ਹੋਣੀ ਜਮਾਂ ਹੀ।
ਨਹੀਂ ਨਹੀਂ, ਗਰਮੀ ਨਹੀਂ ਮੰਨਦੀ।
ਜਾਤ ਹੀ ਇਹੋ ਜਿਹੀ ਆ ਬਈ ਇਹ ਕਰਮਾਂ ਵਾਲੀ। ਵੇਖ ਲੈ ਪੁੱਤ ਦਾ ਲੇਵਾ ਦਿਖਾ ਦੀ ਕਰਾਂ ਦੀ, ਦੁੱਧ ਵਾਲੀ ਵੈੜ ਆ, ਹਰ ਪੱਖ ਤੋਂ ਓਕੇ ਦੀ ਰਿਪੋਰਟ ਆ। ਥਣ ਥੁਣ ਵਿਖਾ ਦੀ ਇਹਦਾ ਜਿਹੜਾ ਕੋਲੇ ਫੜਿਆ ਮਾਲਾ, ਤਸੱਲੀ ਕਰਾ ਦੇ ਰੂਹ ਨਾਲ ਕਰਾਂ ਦੇ।
ਢਿੱਲਾਂ ਢੁੱਲਾਂ ਵੇ ਹਜੇ ਪੂਰੀਆਂ ਮੰਗਾਂ ਬਈ ਇਹਦੇ।
ਹਾਂ, ਕੱਢਣਾ ਹਜੇ ਵਾਲਟੇ ਲਾ ਦਿੰਦੇ ਆ ਬਾਈ।
ਹਾਂਜੀ ਹਾਂਜੀ।
ਥਣ ਵਿਖਾ ਦਈਏ ਇਹਦਾ ਮਾੜਾ ਜਿਹਾ ਨਜ਼ਦੀਕ ਕਰਕੇ। ਥਣ ਐ ਦੇਖਣ ਨੂੰ ਛੋਟਾ ਲੱਗਦਾ, ਥਣ ਹੈ ਚੰਗਾ।
ਨਹੀਂ, ਥਣ ਬਰਾਬਰ ਦੇ ਹੀ ਆ ਬਈ ਸਾਰੇ ਇਹਦੇ।
ਹਾਂ, ਨਹੀਂ ਮਾੜਾ ਜਿਹਾ ਵੀਡੀਓ 'ਚ ਛੋਟਾ ਲੱਗਦਾ, ਮੈਂ ਕੋਲੋਂ ਵਿਖਾ ਦਈਏ।
ਉਹ ਤਾਂ ਬਹਿਣੀ ਬਹਿ ਬੂਹ ਜਾਂਦੀ ਨਾ, ਉੜਦੀ ਨਹੀਂ ਫਿਰ, ਥੋੜਾ ਬਹਿ ਜਾਂਦੀ ਨਾ।
ਹਾਂ, ਬਾ ਕੋਈ ਨਾ ਬਸ। ਅੱਛਾ, ਮਾਣ ਤਾਨ ਕਿੰਨਾ ਕੁ ਕਰਦੀ ਹੈ, ਦੇਣ ਲੈਣ ਵਾਲੀ ਗੱਲ ਖੁੱਲ ਕੇ ਕਰ ਦਾਂਗੇ।
ਮਾਣ ਤਾਣ ਕੋਈ ਨਹੀਂ, ਕਰ ਦਾਂਗੇ ਆਪਾਂ ਬੰਦੇ ਦਾ। ਹਾਂਜੀ ਹਾਂਜੀ।
ਠੀਕ ਹੈ, ਨੰਬਰ ਕਿੰਨਾ ਵੀਰੇ?
95014 38468 ਜੀ।
ਜੀ। 95014 38468, 95014 38468, 95014 38468 ਤੇ ਤੁਸੀਂ ਮਿੱਤਰੋ ਕਰਨੀ ਹੈ ਬਾਈ ਦੇ ਨਾਲ ਗੱਲ ਤੇ ਬਾਤ।
38468 ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਿੰਡ ਹੈਗਾ ਵਾ ਸੇਖਾ ਕਲਾਂ, ਜ਼ਿਲ੍ਹਾ ਹੈਗਾ ਵਾ ਮੋਗਾ। ਪਿੰਦੇ ਸਰਪੰਚ ਦੇ ਤੁਸੀਂ ਘਰੇ ਆਉਣਾ ਵਾ। ਜਦੋਂ ਤੁਸੀਂ ਆ ਕੇ ਸੇਖਾ ਕਲਾਂ ਪਿੰਡ ਦੇ ਵਿੱਚ ਸਿੱਧਾ ਤੁਰਿਆ ਆਉਣਾ ਮੱਲ ਕਲਾਂ ਚਰਸਤਾ ਪਾਰ ਕਰਨ ਤੋਂ ਬਾਅਦ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਆਊਗਾ। ਗੁਰਦੁਆਰਾ ਥੋੜ੍ਹਾ ਜਿਹਾ ਪਾਰ ਕਰਨ ਤੋਂ ਬਾਅਦ ਬਸ ਗੁਰਦੁਆਰੇ ਵਾਲੀ ਸਾਈਡ 20 ਮੁੜਦੀ ਆ, ਉਹ 20 ਦੇ ਵਿੱਚ ਬਾਈ ਦਾ ਘਰ ਆ ਮਿੱਤਰੋ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।